dera beas 'ਚੋਂ ਇੱਕ ਨੋਟੀਫਿਕੇਸ਼ਨ ਆਉਂਦਾ ਹੈ, ਜਿਸ ਤੋਂ ਬਾਅਦ ਕਿ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਜਾਂਦੀ ਹੈ ਖਬਰ ਕਿ ਡੇਰਾ ਮੁਖੀ ਜਿਹੜੇ ਹੈ ਉਹਨਾਂ ਨੇ ਆਪਣਾ ਨੋਮੀਨੀ ਚੁਣ ਲਿਆ ਹੈ। ਹੁਣ ਅਗਲਾ ਜਿਹੜੇ ਬਾਬਾ ਜੀ ਹੋਣਗੇ, ਜਿਹੜੇ ਅਗਲੇ ਗੁਰੂ ਜੀ ਹੋਣਗੇ, ਉਹਨਾਂ ਦਾ ਨਾਮ ਸਾਹਮਣੇ ਆ ਗਿਆ। ਪਰ ਉਸ ਤੋਂ ਬਾਅਦ ਕਾਫੀ ਕਨਫਿਊਜ਼ਨ ਰਹੀ ਲੋਕਾਂ ਦੇ ਵਿੱਚ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਹੁਣ ਅਗਲੇ ਜਿਹੜੇ ਬਾਬਾ ਜੀ ਨੇ ਉਹ ਇਮੀਡੀਏਟ ਇਫੈਕਟ ਦੇ ਨਾਲ ਹੁਣੇ ਹੀ ਚੇਂਜ ਹੋ ਜਾਣਗੇ, ਜਿਸ ਤੋਂ ਬਾਅਦ ਕਿ ਕੱਲ ਸ਼ਾਮ ਨੂੰ ਬੀਤੀ ਰਾਤ ਜਿਹੜਾ ਹੈ ਇੱਕ ਨੋਟੀਫਿਕੇਸ਼ਨ ਦੁਬਾਰਾ ਜਾਰੀ ਕੀਤਾ ਗਿਆ ਡੇਰੇ ਵੱਲੋਂ, ਜਿਸ ਦੇ ਵਿੱਚ ਕਿ ਕਲੈਰੀਫਿਕੇਸ਼ਨ ਸੀ ਕਿ ਜਿਹੜੇ ਮੌਜੂਦਾ ਬਾਬਾ ਜੀ ਨੇ, ਜਿਹੜੇ ਗੁਰਿੰਦਰ ਸਿੰਘ ਢਿੱਲੋਂ, ਇਹੀ ਰਹਿਣਗੇ ਡੇਰੇ ਦੇ ਮੁਖੀ ਤੇ ਜਿਹੜੇ ਨਵੇਂ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਹੁਣ ਅਗਲਾ ਨੋਮੀਨੀ ਚੁਣਿਆ ਗਿਆ ਹੈ, ਉਹ ਉਹਨਾਂ ਨੂੰ ਹਜ਼ੂਰ ਕਹਿ ਕੇ ਬੁਲਾਇਆ ਜਾਏਗਾ ਤੇ ਹੁਣ ਅੱਗੇ ਤੋਂ ਉਹ ਬਾਬਾ ਜੀ ਦੇ ਨਾਲ ਹੀ ਹੋਣਗੇ। ਹਰ ਇੱਕ ਮੀਟਿੰਗ ਦੇ ਵਿੱਚ, ਹਰ ਇੱਕ ਜਗ੍ਹਾ ਤੇ ਉਹਨਾਂ ਦੇ ਨਾਲ ਹੋਣਗੇ। ਡੇਰੇ ਦਾ ਸਾਰਾ ਕਾਰਜਕਾਲ ਜਿਹੜਾ ਹੈ ਉਹਨਾਂ ਦੇ ਨਾਲ ਬੈਠ ਕੇ ਸੰਭਾਲਣਗੇ। ਪਰ ਪੂਰੀ ਤਰ੍ਹਾਂ ਨਾਲ ਜਿਹੜਾ ਹੈ ਉਹਨਾਂ ਨੂੰ ਹਰ ਇੱਕ ਅਥਾਰਟੀ ਨਹੀਂ ਦਿੱਤੀ ਗਈ ਹੈ। ਜਿਹੜਾ ਨਾਮਦਾਨ ਦੇਣ ਦੀ ਪ੍ਰਕਿਰਿਆ ਹੈ ਉਹ ਹਾਲੇ ਵੀ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਬਾਬਾ ਜੀ ਨੇ ਉਹਨਾਂ ਦੇ ਕੋਲੇ ਹੀ ਰਹੇਗੀ। ਜਦੋਂ ਤੱਕ ਸਰੀਰਕ ਰੂਪ ਦੇ ਵਿੱਚ ਉਹ ਹੈਗੇ ਨੇ, ਉਦੋਂ ਤੱਕ ਇਹ ਪ੍ਰਕਿਰਿਆ ਇਸੇ ਤਰੀਕੇ ਨਾਲ ਚੱਲੇਗੀ। ਜੇ ਤੁਹਾਨੂੰ ਦੱਸ ਦਈਏ ਤਾਂ ਸੱਤਵੇਂ ਜਿਹੜੇ ਗੁਰੂ ਨੇ ਉਹ ਹੋਣਗੇ ਜਸਦੀਪ ਸਿੰਘ ਗਿੱਲ, ਜਿਹੜੇ ਕਿ ਇੱਕ ਬਹੁਤ ਹੀ ਵੱਡੀ ਜਿਹੜੀ ਫਾਰਮਾਸਿਊਟੀਕਲ ਕੰਪਨੀ ਹੈ ਉਸ ਦੇ ਵਿੱਚ ਵੱਡੇ ਅਹੁਦੇ ਤੇ ਇਸ ਟਾਈਮ ਹਜੇ ਕੰਮ ਕਰ ਰਹੇ ਸੀ। ਪਿਛਲੇ ਕੁਝ ਦਿਨ ਪਹਿਲਾਂ ਹੀ ਜਿਹੜਾ ਉਹਨਾਂ ਨੇ ਆਪਣੀ ਜੌਬ ਕੁਇਟ ਕੀਤੀ ਸੀ। ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਉਹ ਬੰਬੇ ਦੇ ਵਿੱਚ ਰਹਿੰਦਾ ਹੈ, ਡੇਰੇ ਦੇ ਵਿੱਚ ਹੀ ਰਹਿੰਦਾ ਹੈ ਤੇ ਇਹ ਆਪ ਵੀ ਜਿਹੜਾ ਹੈ ਇਹ ਡੇਰੇ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਸੀ। ਗੱਲ ਕਰੀਏ ਤਾਂ ਐਜੂਕੇਸ਼ਨ ਬੈਕਗ੍ਰਾਉਂਡ ਦੀ, ਤਾਂ ਇਹਨਾਂ ਨੇ ਮਾਸਟਰਸ ਜਿਹੜੀ ਹੈ ਉਹ ਦਿੱਲੀ ਤੋਂ ਕੀਤੀ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਕੈਲਗਰੀ ਦੇ ਵਿੱਚ ਵੀ ਜਾ ਕੇ ਪੜ੍ਹਾਈ ਕੀਤੀ ਹੈ। ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈ ਉਹ ਜੌਬ ਕਰ ਰਹੇ ਸੀ ਵਧੀਆ ਪੋਸਟ ਦੇ ਉੱਪਰ ਤੇ ਹੁਣ ਜਦੋਂ ਇਹਨਾਂ ਦੇ ਉੱਪਰ ਜਿਹੜਾ ਡੇਰੇ ਦਾ ਸਾਰਾ ਭਾਰ ਸੰਭਾਲਿਆ ਗਿਆ, ਇਹਨਾਂ ਨੂੰ ਪਤਾ ਲੱਗਿਆ ਕਿ ਹਾਂ, ਜਿਹੜਾ ਡੇਰੇ ਦਾ ਅਗਲਾ ਮੁਖੀ ਹੈ ਉਹ ਇਹਨਾਂ ਨੂੰ ਬਣਾਇਆ ਜਾਏਗਾ, ਤਾਂ ਉਸ ਤੋਂ ਬਾਅਦ ਹੁਣ ਜੌਬ ਛੱਡਣ ਤੋਂ ਬਾਅਦ ਹੁਣ ਇਹ ਡੇਰੇ ਦੇ ਵਿੱਚ ਆ ਕੇ ਸਾਰਾ ਮੈਨੇਜਮੈਂਟ ਜਿਹੜੀ ਹੈ ਨਾਲ ਸੰਭਾਲਣਗੇ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਸਵਾਲ ਇਹ ਵੀ ਉੱਠ ਰਹੇ ਸੀ ਕਿ ਆਖਿਰ ਕਿਉਂ ਇਹਨਾਂ ਨੂੰ ਚੁਣਿਆ ਗਿਆ। ਦੱਸ ਦਈਏ ਤਾਂ ਹਜੇ ਬੀਤੀ ਦਿਨ ਕੱਲ੍ਹ ਜਿਹੜਾ ਇਸ ਚੀਜ਼ ਦੀ ਕਲੈਰਿਟੀ ਨਹੀਂ ਸੀ ਕਿ ਇਹ ਇਹਨਾਂ ਦਾ ਕੀ ਰਿਸ਼ਤਾ ਹੈ, ਪਰ ਅੱਜ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਇਦਾਂ ਦੇ ਮੀਡੀਆ ਜਿਹੜੇ ਸੋਰਸਿਸ ਨੇ ਉਹਨਾਂ ਤੋਂ ਪਤਾ ਲੱਗ ਰਿਹਾ ਹੈ ਕਿ ਇਹਨਾਂ ਦੇ ਭੂਆ ਦੇ ਗ੍ਰੈਂਡਸਨ ਨੇ ਜਿਹੜੇ ਉਹ ਨੇ ਇਹ, ਜਾਂ ਫਿਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਦੇ ਮਾਮਾ ਜੀ ਦੇ ਬੇਟੇ ਨੇ ਜਿਹੜੇ ਮੌਜੂਦਾ ਗੁਰੂ ਜੀ ਨੇ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ। ਪਰ ਕਲੈਰਿਟੀ ਕੀ ਹੈ ਹਜੇ ਤੱਕ ਉਹ ਸਾਹਮਣੇ ਨਹੀਂ ਆਈ ਹੈ। ਸੁਖਦੇਵ ਸਿੰਘ ਇਹਨਾਂ ਦੇ ਫਾਦਰ ਹੈ ਜਿਹੜੇ, ਉਹਨਾਂ ਦਾ ਵੀ ਇਹ ਗੱਲ ਦੱਸੀ ਜਾਂਦੀ ਹੈ ਕਿ ਮਹਾਰਾਸ਼ਟਰ ਦੇ ਵਿੱਚ ਜਿੰਨੇ ਵੀ ਡੇਰੇ ਨੇ ਉਹਨਾਂ ਸਾਰਿਆਂ ਦੇ ਸੁਪਰਵਾਈਜ਼ਰ ਜਿਹੜੇ ਉਹ ਨੇ ਤੇ ਉਹ ਸਾਰੇ ਜਿਹੜੇ ਡੇਰੇ ਨੇ ਉਹਨਾਂ ਦੀ ਕੇਅਰ ਟੇਕ ਕਰਦੇ ਨੇ, ਕਿਉਂਕਿ ਇਹਨਾਂ ਦੀ ਖੁਦ ਦੀ ਫੈਮਿਲੀ ਵੀ ਬੰਬੇ ਦੇ ਵਿੱਚ ਰਹਿੰਦੀ ਹੈ ਤੇ ਉਹ ਵੀ ਡੇਰੇ ਨਾਲ ਕਾਫੀ ਲੰਮੇ ਸਮੇਂ ਤੋਂ ਜੁੜੀ ਹੋਈ ਹੈ। ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹ ਅਗਲੇ ਹੁਣ ਜਿੰਨੇ ਵੀ ਅਗਲੇ ਪ੍ਰੋਗਰਾਮ ਹੋਣਗੇ ਉੱਥੇ ਨਾਲ ਉਹਨਾਂ ਦੇ ਜੁੜਨਗੇ। ਬਹੁਤ ਸਾਰੀ ਸੰਗਤ ਜਿਹੜੀ ਆ ਉਹਨਾਂ ਦੇ ਮਨ ਦੇ ਵਿੱਚ ਕਨਫਿਊਜ਼ਨ ਆ ਗਈ ਸੀ ਕਿ ਸ਼ਾਇਦ ਜਿਹੜੇ ਮੌਜੂਦਾ ਗੁਰੂ ਜੀ ਨੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਖਰਾਬ ਹੋ ਗਈ ਹੈ, ਇਸੇ ਕਰਕੇ ਜਿਹੜਾ ਉਹਨਾਂ ਨੇ ਅਗਲਾ ਆਪਣਾ ਸਰਪ੍ਰਸਤ ਚੁਣਿਆ ਤੇ ਹੁਣੇ ਕੁਝ ਸਮੇਂ ਤੱਕ ਜਿਹੜਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਿਤੇ ਕੋਈ ਮਾੜੀ ਖਬਰ ਨਾ ਆਵੇ।
ਪਰ ਇਸ ਚੀਜ਼ ਦੀ ਕਲੈਰੀਫਿਕੇਸ਼ਨ ਜਿਹੜੀ ਆ ਉਹ ਦਿੱਤੀ ਗਈ ਹੈ ਡੇਰੇ ਵੱਲੋਂ। ਨਾਲ ਸਪੈਸ਼ਲੀ ਇਹ ਗੱਲ ਲਿਖੀ ਗਈ ਹੈ ਕਿ ਜਿਹੜੇ ਮੌਜੂਦਾ ਗੁਰੂ ਜੀ ਨੇ, ਉਹਨਾਂ ਦੀ ਸਿਹਤ ਠੀਕ ਹੈ, ਫਿਜ਼ੀਕਲੀ ਉਹ ਫਿੱਟ ਨੇ, ਉਹ ਅਗਲੇ ਜਿਹੜੇ ਪ੍ਰੋਗਰਾਮ ਹੋਣਗੇ ਉਹਨਾਂ ਦੇ ਵਿੱਚ ਮੌਜੂਦ ਹੋਣਗੇ, ਨਾਮਦਾਨ ਦੀ ਪ੍ਰਕਿਰਿਆ ਜਿਹੜੀ ਹੈ ਉਹਨਾਂ ਵੱਲੋਂ ਹੀ ਦਿੱਤੀ ਜਾਏਗੀ ਤੇ ਇਹਦੇ ਵਿੱਚ ਕੋਈ ਵੀ ਚੇਂਜ ਜਿਹੜਾ ਉਹ ਨਹੀਂ ਹੋਏਗਾ। ਸਿਰਫ ਜਿਹੜੇ ਹੁਣ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਅਗਲਾ ਸਰਪ੍ਰਸਤ ਚੁਣਿਆ ਗਿਆ ਹੈ, ਉਹਨਾਂ ਨੂੰ ਹਜ਼ੂਰ ਕਹਿ ਕੇ ਸਾਰੇ ਜਣੇ ਜਿਹੜਾ ਉਹ ਬੁਲਾਣਗੇ ਅਤੇ ਉਹ ਹਰ ਟਾਈਮ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਉਹਨਾਂ ਦੇ ਨਾਲ ਹੀ ਰਹਿਣਗੇ। ਜਿੰਨੇ ਵੀ ਪ੍ਰੋਗਰਾਮ ਹੋਣਗੇ, ਜਿੰਨੀਆਂ ਵੀ ਮੀਟਿੰਗਸ ਹੋਣਗੀਆਂ, ਉਹ ਉਹਨਾਂ ਦੇ ਨਾਲ ਬੈਠ ਕੇ ਉਸ ਦੀ ਕੇਅਰ ਟੇਕ ਕਰਨਗੇ।